ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੱਜਣ ਮਿੱਤਰ ਤੇ ਪੰਥ ਦਰਦੀ ਵੀਰਾਂ ਦੇ ਫੋਨ ਆਏ ਤੇ ਮੈਸੇਜ ਵੀ ਆਏ ਕਿ ਭਾਈ ਸਾਹਿਬ, ਆਪਣੇ ਜਥੇ ਵੱਲੋਂ ਕੋਈ ਵੀ ਵੋਟਾਂ ਦੇ ਸਬੰਧ ਦੇ ਵਿੱਚ ਜਾਗਰੂਕ ਸਿੱਖਾਂ ਵਾਸਤੇ ਕੋਈ ਵੀ ਸੰਦੇਸ਼ ਦਿੱਤਾ ਜਾਵੇ। ਅੱਜ ਉਹ ਸੰਗਤਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਆਪ ਜੀ ਦੇ ਸਾਹਮਣੇ ਉਹ ਪੇਸ਼ ਕਰਨ ਲੱਗੇ ਆ ਕਿ ਜਿਹੜੇ ਸਿੱਖ ਜਾਗਦੀ ਜ਼ਮੀਰ ਵਾਲੇ ਨੇ, ਮਰੀ ਜ਼ਮੀਰ ਵਾਲਿਆਂ ਦੀ ਤਾਂ ਆਪਾਂ ਗੱਲ ਹੀ ਕੀ ਕਰਨੀ ਆ, ਕਿਉਂਕਿ ਮਰੀ ਜ਼ਮੀਰ ਵਾਲੇ ਤਾਂ ਕਿਸੇ ਦੇ ਕੰਮ ਨਹੀਂ ਆਉਂਦੇ, ਉਹ ਤਾਂ ਸਿਰਫ ਸ਼ਰਾਬ ਤੇ ਜਾਂ ਨਸ਼ੇ ਤੇ ਵਿਕ ਸਕਦੇ ਆ। ਕੋਈ ਕਿਸੇ ਨੂੰ ਇਹ ਲਾਲਚ ਹੋ ਸਕਦਾ ਮੈਂ ਆਪਣੇ ਪੁੱਤਰ ਨੂੰ ਨੌਕਰੀ ਲਵਾਇਆ ਜਾਂ ਲਵਾਉਣਾ ਹੈ, ਪਰ ਜਿਹੜਾ ਜਾਗਦੀ ਜ਼ਮੀਰ ਵਾਲਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਦਾ, ਉਹ ਪੰਥ ਨੂੰ ਪਿਆਰ ਕਰਦਾ। ਇਸ ਕਰਕੇ ਅੱਜ ਉਹਨਾਂ ਦੀ ਆਪਾਂ ਗੱਲ ਕਰਨੀ ਹੈ ਕਿ ਜਿਹੜੇ ਜਾਗਦੀ ਜ਼ਮੀਰ ਵਾਲੇ ਆ, ਇਹਨਾਂ ਨੂੰ ਜ਼ਰੂਰ ਚੇਤੇ ਆਊਗਾ ਉਹ ਨਵੰਬਰ ਦਾ ਮਹੀਨਾ 1984, ਜਦੋਂ ਦਿੱਲੀ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਦਾ ਕਤਲੇ ਆਮ ਹੋਇਆ, ਬਜ਼ੁਰਗਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਸਾਡੀਆਂ ਭੈਣਾਂ ਦੀ ਪੱਤ ਲੁੱਟੀ ਗਈ, ਛੋਟੇ ਛੋਟੇ ਬੱਚਿਆਂ ਨੂੰ ਗੜਾਸਿਆਂ ਤੇ ਕਾਪਿਆਂ ਦੇ ਨਾਲ ਵੱਢਿਆ ਗਿਆ। ਇਹ ਜ਼ਰੂਰ ਉਹ ਸੀਨ ਚੇਤੇ ਆਊਗਾ, ਦਿੱਲੀ ਦੀਆਂ ਗਲੀਆਂ ਦੇ ਵਿੱਚ ਸਾਡੀਆਂ ਭੈਣਾਂ ਦੀ ਲੁੱਟੀ ਹੋਈ ਪੱਤ। ਜਾਗਦੀ ਜ਼ਮੀਰ ਵਾਲਿਆਂ ਨੂੰ ਜ਼ਰੂਰ ਚੇਤੇ ਆਊਗਾ ਕਿ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਪਾਵਨ ਪਵਿੱਤਰ ਸਰਬ ਰਾਂਝੇ ਰਹਿਬਰ ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਖਿੱਲਰੇ ਹੋਏ ਜ਼ਰੂਰ ਚੇਤੇ ਆਊਗਾ ਜਦੋਂ ਬਟਨ ਨੂੰ ਦਬਾਉਣਗੇ। ਇਸ ਕਰਕੇ ਅੱਜ ਸੰਗਤਾਂ ਦੀ ਜਿਹੜੀ ਮੰਗ ਸੀ, ਉਹਦੇ ਸਬੰਧ ਦੇ ਵਿੱਚ ਇੱਕ ਸਾਡੇ ਵੀਰ, ਸਾਡੇ ਸਾਥੀ ਭਾਈ ਜਗਦੀਪ ਸਿੰਘ ਪੱਕਾ ਨੇ ਆਪਣੀ ਕਲਮ ਦੇ ਜ਼ਰੀਏ ਲੋਕਾਂ ਵਿੱਚ ਜੋ ਸੰਗਤਾਂ ਦੇ ਵਿੱਚ ਸੰਦੇਸ਼ ਦੇਣ ਦਾ ਯਤਨ ਕੀਤਾ, ਉਹ ਸਾਰੇ ਸੰਦੇਸ਼ ਨੂੰ ਕਲਮਬੰਦ ਕਰਕੇ ਭਾਈ ਜਗਦੀਪ ਸਿੰਘ ਪੱਕਾ, ਜਸਦੀਪ ਸਿੰਘ ਟਹਿਣਾ ਤੇ ਭਾਈ Gobind Singh Harike ਤੇ ਭਾਈ ਗੁਰਭਾਗ ਸਿੰਘ ਮਰੂੜ ਦਾ ਕਵੀਸ਼ਰੀ ਜਥਾ ਇਹ ਆਉਂ ਪੇਸ਼ ਕਰਦਾ।
ਦਿਨ ਵੋਟਾਂ ਵਾਲਾ ਜਦੋਂ ਆਣ ਚੜ੍ਹੂਗਾ, ਸਿੱਖ ਪੋਲਿੰਗ ਬੂਥ ਜਦੋਂ ਵੜੂਗਾ, ਧਿਆਨ ਗੁਰੂ ਗ੍ਰੰਥ ਦਾ ਜਦੋਂ ਵੀ ਧਰੂਗਾ, ਸਾਰਾ ਸੀਨ ਯਾਦ ਆਜੂ ਉਦੋਂ ਵੋਟ ਪਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
2015 ਤੇ ਦਿਨ 1 ਜੂਨ ਦਾ, ਯਾਦ ਆਊਗਾ ਤਸ਼ੱਦਦ ਕਾਨੂੰਨ ਦਾ, ਹੋਊ ਗਰਮ ਤਸੀਰ ਉਦੋਂ ਖੂਨ ਦਾ, ਸਰਕਾਰ ਬਣਦੀ ਦੇ ਵਿੱਚ ਹਿੱਸਾ ਪਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਯਾਦ ਆਜੂ ਚੌਕ ਕੋਰਟ ਕਪੂਰੇ ਦਾ, ਯਾਦ ਆਜੂ ਚੌਂਕ ਕੋਟ ਕਪੂਰੇ ਦਾ, ਨਿਤਨੇਮ ਵਿੱਚ ਰਹਿ ਗਏ ਅਧੂਰੇ ਦਾ, ਸਾਡੇ ਸੁਪਨੇ ਨਾ ਹੋਏ ਕਦੇ ਪੂਰੇ ਦਾ, ਇਨਸਾਫ ਲਈ ਉੱਤੇ ਧਰਨਾ ਲਗਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਅੰਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾੜੇ ਗਏ, ਸ਼ਰੇਆਮ ਵਿੱਚ ਗਲੀਆਂ ਖਿਲਾਰੇ ਗਏ, ਕਿੰਨੇ ਪਾਵਨ ਸਰੂਪ ਹੱਥੀਂ ਸਾੜੇ ਗਏ, ਕਿਹੜਾ ਸਾਂਭ ਸਕੂ ਅੱਖਾਂ ਵਿੱਚ ਖੂਨ ਆਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਚੇਤਾ ਆਊ ਪੰਜ ਗਰਾਈਂ ਭਰਾਵਾਂ ਦਾ, ਬੇਕਸੂਰਿਆਂ ਨੇ ਕੱਟੀਆਂ ਸਜ਼ਾਵਾਂ ਦਾ, ਫੱਟ ਲੱਗੇ ਹੋਏ ਲੱਤਾਂ ਅਤੇ ਬਾਹਾਂ ਦਾ, ਉਹਨਾਂ ਦੇ ਮਾਤਾ ਪਿਤਾ ਰੋ ਰੋ ਕੇ ਹਾੜੇ ਪਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਕਦੇ ਯਾਦ ਆਊ ਕ੍ਰਿਸ਼ਨ ਭਗਵਾਨ ਦੀ, ਗੁਰਜੀਤ ਸਿੰਘ ਜਿਹੇ ਇਨਸਾਨ ਦੀ, ਕਰ ਗਏ ਕੁਰਬਾਨੀ ਜੋ ਮਹਾਨ ਦੀ, ਸ਼ਹੀਦੀ ਉਹਨਾਂ ਦੀ ਨੂੰ ਆਉਂਦਾ ਸੀਸ ਝੁਕਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਪ੍ਰਚਾਰਕ ਵੀ ਪੈਰਾਂ 'ਚ ਮਧੋਲੇ ਸੀ, ਰੰਗ ਦਿੱਤੇ ਖੂਨ ਨਾਲ ਚਿੱਟੇ ਚੋਲੇ ਸੀ, ਇੰਨਾ ਕੁਝ ਸਹਿ ਕੇ ਫੇਰ ਵੀ ਨਾ ਡੋਲੇ ਸੀ, ਇੰਨਾ ਕਹਿਰ ਵੇਖ ਅੱਖਾਂ ਵਿੱਚੋਂ ਹੰਝੂ ਆਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਖਿਲਾਰੀਆਂ, ਥਾਣੇ ਸੱਦ ਸੱਦ ਕੁੱਟੀਆਂ ਵਿਚਾਰੀਆਂ, ਉਹ ਪੰਜਾਬਣਾਂ ਤਾਂ ਜਿੱਤ ਕੇ ਵੀ ਹਾਰੀਆਂ, ਮਾਤਾ ਭਾਗੋ ਦੀਆਂ ਵਾਰਸਾਂ ਦਾ ਚੇਤਾ ਆਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਜਗਦੀਪ ਸਿੰਘ ਇੱਕ ਗੱਲ ਜਾਣ ਲਓ, ਜਗਦੀਪ ਸਿੰਘ ਇੱਕ ਗੱਲ ਜਾਣ ਲਓ, ਇਸ ਵਾਰ ਇਹ ਮਨਾਂ ਵਿੱਚ ਠਾਣ ਲਓ, ਇਹਨਾਂ ਅਬਦਾਲੀਆਂ ਨੂੰ ਪਹਿਚਾਣ ਲਓ, ਧੋਖੇਬਾਜ਼ਾਂ ਨੂੰ ਨਾ ਵੋਟ ਪਾਇਓ ਆਣ ਪਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ, ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਹੁਣ ਅੱਕ ਗਏ ਬੜਾ ਕੁਝ ਸਹਿ ਲਿਆ, ਹੁਣ ਅੱਕ ਗਏ ਬੜਾ ਕੁਝ ਸਹਿ ਲਿਆ, ਅਸੀਂ ਦਿਲ ਦਾ ਵਲਵਲਾ ਕਹਿ ਲਿਆ, ਪਰ ਬੜਾ ਕੁਝ ਕਹਿਣ ਵੱਲੋਂ ਰਹਿ ਗਿਆ। ਕਹਿਣਾ ਹਰੀਕੇ ਮਰੂੜ ਆਖ ਕੇ ਸੁਣਾਉਂਦੇ ਨੂੰ,
ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ,
ਬਰਗਾੜੀ ਯਾਦ ਆਊ ਬਟਨ ਦਬਾਉਂਦੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।